ਸਤਿ ਸ੍ਰੀ ਅਕਾਲ। ਹੁਣ ਮੈਂ ਜਿਵੇਂ ਕਿਹਾ, ਮੈਂ ਬੋਲਣਾ ਤਾਂ ਕੁਝ ਹੋਰ ਸੀ, ਸ਼ੁਰੂ ਫਿਰ ਆਪਾਂ ਸੰਤਾਂ ਤੋਂ ਹੀ ਕਰਦੇ ਹਾਂ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਸਾਡੇ ਮਹਾਨ ਸ਼ਹੀਦ, ਕਿਉਂਕਿ ਇਹ ਸਾਨੂੰ ਇਹ ਸਾਨੂੰ ਡਰਾਉਂਦੇ ਆ ਵੀ ਤੁਸੀਂ ਉਹਨਾਂ ਸ਼ਹੀਦਾਂ ਦਾ ਨਾਂ, ਤੁਸੀਂ ਆਪਦੇ ਗੁਰੂਆਂ ਦਾ ਨਾਂ, ਉਹਨਾਂ ਦਾ ਫਲਸਫਾ, ਉਹਨਾਂ ਦੇ ਸਿਧਾਂਤਾਂ ਦੀ ਗੱਲ ਨਾ ਕਰੋ। ਇਹ ਡਰਾਉਂਦੇ ਆ, ਇਹਨਾਂ ਨੂੰ ਪਤਾ ਜੇ ਉਹਨਾਂ ਦੀ ਗੱਲ ਕਰਨਗੇ ਇਹਨਾਂ ਨੇ ਸਾਨੂੰ ਜਿਉਣ ਨਹੀਂ ਦੇਣਾ। ਮੁੜ ਕੇ ਸਾਡੀਆਂ ਸਰਦਾਰੀਆਂ, ਜਿਹੜਾ ਅੱਜ ਸਰਕਾਰ ਸਮਝ ਰਹੀ ਹੈ ਨਾ ਵੀ ਸੱਭਿਆਚਾਰਕ, ਆਰਥਿਕ ਤੇ ਸਮਾਜਿਕ ਸਰਦਾਰੀ ਦਿੱਲੀ ਦੀ ਹੋਵੇ ਤੇ ਪੰਜਾਬ ਨਹੀਂ ਬਰਦਾਸ਼ਤ ਕਰ ਸਕਦਾ। ਤੁਸੀਂ ਆਰਥਿਕ ਸਰਦਾਰੀ ਲੈ ਲਓ, ਬਥੇਰੀ ਲੁੱਟ ਖਸੁੱਟ ਕੀਤੀ ਆ ਪਹਿਲਾਂ ਸਾਡੇ ਨਾਲ, ਸਾਡੇ ਲੀਡਰ ਹੀ ਲੁੱਟ ਖਸੁੱਟ ਕਰੀ ਗਏ, ਅਸੀਂ ਐਂ ਨਹੀਂ ਇਕੱਠੇ ਹੋਏ ਸੀ। ਪਰ ਜਦੋਂ ਸਾਡੀ ਸੱਭਿਆਚਾਰਕ ਸਰਦਾਰੀ ਤੇ ਆਉਂਗੇ, ਸਮਾਜਿਕ ਸਰਦਾਰੀ ਤੇ ਆਉਂਗੇ, ਫੇਰ ਨਹੀਂ ਅਸੀਂ ਸਹਿੰਦੇ। ਫੇਰ ਪੰਜਾਬ ਹਮੇਸ਼ਾ ਆਪਦਾ ਬਾਗੀਪੁਣਾ ਦਿਖਾਉਂਦਾ। ਇੱਕ ਬਾਗੀਪੁਣਾ ਅਸੀਂ ਚੁਰਾਸੀ ਤੋਂ ਬਾਅਦ ਦਿਖਾਇਆ ਸੀ ਤੇ ਅੱਜ ਫੇਰ ਪੰਜਾਬ ਜਵਾਨ ਹੋਇਆ ਤੇ ਆਹ ਖੜਾ ਜਵਾਨ ਹੋਇਆ। ਤੁਸੀਂ ਲਾ ਲਓ ਨਸ਼ਿਆਂ ਤੇ, ਤੁਸੀਂ ਲਾ ਲਓ ਗਾਣਿਆਂ ਤੇ, ਤੁਸੀਂ ਕਹਿ ਦਿਓ ਪੰਜਾਬ ਦੀ ਜਵਾਨੀ ਜਾਗਦੀ ਨਹੀਂ ਜਾਂ ਪੰਜਾਬ ਦੀ ਜਵਾਨੀ ਚੱਲੀ ਆ ਬਾਹਰ। ਆ ਖੜੇ ਆ ਪਤੰਦਰ ਸਾਹਮਣੇ, ਵਰਾ ਦਿਓ ਇਹਨਾਂ ਦੇ ਡਾਂਗਾਂ ਗੋਲੀਆਂ, ਖੜ ਜਾਣਗੇ, ਅਸੀਂ ਨਾਲ ਖੜੇ ਆ। ਸੋ ਪੰਜਾਬ ਦਾ ਬਾਗੀਪੁਣਾ ਜਿਹੜਾ ਇਹ ਜਾ ਨਹੀਂ ਸਕਦਾ। ਇਹ ਕਿਉਂ ਨਹੀਂ ਜਾ ਸਕਦਾ? ਅਸੀਂ ਸਮਝਦੇ ਹਾਂ ਸਾਡਾ ਸਿਧਾਂਤ ਜਾਂ ਅਸੀਂ ਇਹ ਚਿਣਗ ਨਿਕਲਦੀ ਕਿੱਥੋਂ ਆ? ਇਹ ਨਿਕਲਦੀ ਚਿਣਗ ਉੱਥੋਂ ਆ ਜਦੋਂ ਦਸਵੇਂ ਪਾਤਸ਼ਾਹ ਨੇ ਸਾਨੂੰ ਪਾਤਸ਼ਾਹੀ ਦਾਅਵਾ ਦਿੱਤਾ ਸੀ। ਇਨ ਗਰੀਬ ਸਿੱਖਣ ਕੋ ਦੂ ਪਾਤਸ਼ਾਹੀ, ਇਹ ਯਾਦ ਕਰੇ ਮੇਰੀ ਗੁਰਿਆਈ। ਉਦੋਂ ਬਾਅਦ ਸਾਡੇ ਤੋਂ ਸਾਨੂੰ ਗੁਲਾਮ ਇਹ ਕਿਸੇ ਆਪਦੀਆਂ ਸਾਜ਼ਿਸ਼ਾਂ ਅਧੀਨ ਤਾਂ ਰੱਖ ਲੈਣਗੇ, ਪਰ ਅਸੀਂ ਗੁਲਾਮੀ ਕਦੇ ਪ੍ਰਵਾਨ ਨਹੀਂ ਕਰਦੇ। ਪ੍ਰਵਾਨ ਕਰਾ ਕੇ ਦਿਖਾ ਦੇਣ, ਜਿੱਥੇ ਮਰਜ਼ੀ ਖੜਾ ਲਓ। ਇੱਥੇ ਜਿਹੜਾ ਇੱਕ ਇੱਕ ਰੂਹ ਖੜੀ ਆ ਉਹ ਤੋਂ ਪੁੱਛ ਲਓ ਵੀ ਡਰਦੇ ਆ ਅਸੀਂ, ਸਾਨੂੰ ਡਰਾ ਲੈਣਗੇ। ਸੋ ਗੱਲ ਜਦੋਂ ਸਾਡੀ ਹੋਂਦ ਤੇ ਆ, ਸਾਡੇ ਗਲਮਿਆਂ ਨੂੰ ਹੱਥ ਪਾ ਲਿਆ, ਫੇਰ ਨਹੀਂ ਸਾਡੇ ਤੋਂ ਟਿਕਿਆ ਜਾਂਦਾ। ਸਾਨੂੰ ਗੁਲਾਮੀ, ਗੁਲਾਮੀ ਕੀ ਹੁੰਦੀ ਆ? ਗੁਲਾਮੀ ਦਾ ਅਹਿਸਾਸ ਜਦੋਂ ਅੰਦਰ ਆਪੇ ਅਸੀਂ ਆਪੇ ਪ੍ਰਵਾਨ ਕਰ ਲਈਏ। ਔਰ ਗੁਲਾਮੀ ਉਦੋਂ ਸਾਡੇ ਸਾਹਮਣੇ ਆਉਂਦੀ ਆ ਜਦੋਂ ਅਸੀਂ ਆਪਦੇ ਫੈਸਲੇ ਲੈਣ ਦਾ ਸਾਡੇ ਕੋਲੇ ਹੱਕ ਸਾਡੇ ਕੋਲੇ ਨਾ ਹੋਵੇ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗੱਲ ਕਿਉਂ ਨਹੀਂ ਕਰ ਦਿੰਦੇ? ਇਹਨੂੰ ਸੋਚੀਏ ਤਾਂ ਸਹੀ। ਉਹਨਾਂ ਨੂੰ ਪਤਾ ਵੀ ਇਹ ਉਹਨਾਂ ਸ਼ਹੀਦਾਂ ਤੋਂ ਜੇ ਸੇਧ ਲੈਣਗੇ, ਪ੍ਰੇਰਨਾ ਲੈਣਗੇ, ਇਹਨਾਂ ਨੇ ਫੇਰ ਸਾਡੇ ਅਗੇਂਸਟ ਉੱਠ ਕੇ ਖੜੇ ਹੋ ਜਾਣਾ। ਹੋਰ ਤਾਂ ਕੋਈ ਗੱਲ ਨਹੀਂ। ਤੁਸੀਂ ਦੇਖੋ, ਜਲਿਆਂਵਾਲੇ ਬਾਗ ਦੀ ਐਡਾ ਵੱਡਾ ਸਾਕਾ ਹੋਇਆ, ਉੱਨੀ ਸੌ ਸੰਤਾਲੀ ਤੱਕ ਉੱਥੇ ਅਸੀਂ ਕੋਈ ਯਾਦ ਨਹੀਂ ਬਣਾ ਸਕੇ। ਜਿਹੜੀ ਯਾਦ ਬਣੀ ਉਹ ਉੱਨੀ ਸੌ ਸੰਤਾਲੀ ਤੋਂ ਬਾਅਦ ਬਣੀ। ਕਿਉਂ? ਕਿਉਂਕਿ ਉਸ ਵੇਲੇ ਦੀ ਸਰਕਾਰ ਨੂੰ ਇਹ ਪਤਾ ਸੀ ਜੇ ਇਹਨਾਂ ਨੇ ਯਾਦ ਬਣਾ ਲਈ ਤਾਂ ਉਹ ਯਾਦ ਤੋਂ ਇਹ ਸੇ ਪ੍ਰੇਰਨਾ ਤੇ ਸੇਧ ਲੈਣਗੇ, ਇਹਨਾਂ ਨੇ ਸਾਡੇ ਖਿਲਾਫ ਉੱਠ ਕੇ ਖੜੇ ਹੋ ਜਾਣਾ। ਅੱਜ ਜੇ ਸੰਤਾਂ ਦੀ ਗੱਲ ਕਰਦੇ ਆ, ਗੱਲ ਉੱਥੇ ਹੀ ਆ ਜਾਂਦੀ ਆ ਵੀ ਇਹ ਪ੍ਰੇਰਨਾ ਤੇ ਸੇਧ ਲੈਣਗੇ ਉਹੋ ਜਿਹੀਆਂ ਸ਼ਖਸੀਅਤਾਂ ਤੋਂ ਤੇ ਮੁੜ ਕੇ ਸਾਡੇ ਖਿਲਾਫ ਉੱਠ ਕੇ ਖੜੇ ਹੋ ਜਾਣਗੇ। ਜਿਹੜੇ ਇਹ ਕਹਿ ਕੇ ਗਏ ਸੀ ਵੀ ਅਸੀਂ ਗੁਲਾਮ ਆ, ਇਸ ਪੂਰੇ ਮਾਹੌਲ 'ਚ ਜਿਵੇਂ ਸਾਨੂੰ ਇਹਨਾਂ ਵਿਤਕਰਾ ਕਰਦੇ ਆ ਸਾਡੇ ਨਾਲ, ਸਾਡੇ ਤੇ ਨਵੇਂ ਕਾਨੂੰਨ ਘੜਦੇ ਆ, ਸਾਡੀ ਗੱਲ ਨਹੀਂ ਸੁਣਦੇ, ਸਾਡੀਆਂ ਮੰਗਾਂ, ਸਾਡੇ ਹੱਕ ਕੀ ਆ ਉਹ ਨਹੀਂ ਦਿੱਤੀਆਂ ਜਾਂਦੀਆਂ, ਫਿਰ ਤਾਂ ਗੁਲਾਮ ਹੀ ਹੋਏ ਨਾ। ਤੇ ਸਾਨੂੰ ਵਾਅਦੇ ਕਰ ਕਰ ਲੈ ਕੇ ਆਏ ਸੀ ਇਸ ਦੇਸ਼ 'ਚ ਵੀ ਤੁਸੀਂ ਤੁਹਾਡੀ ਜਮਹੂਰੀਅਤ, ਤੁਹਾਡਾ ਤੁਹਾਡੀ ਕੌਮੀਅਤ, ਤੁਹਾਡੀ ਵਿਲੱਖਣਤਾ, ਤੁਹਾਡਾ ਸੱਭਿਆਚਾਰ, ਇਹ ਸਭ ਕੁਝ ਨੂੰ ਮਾਨ ਸਨਮਾਨ ਦਿੱਤਾ ਜਾਊਗਾ, ਇਹਨੂੰ ਪ੍ਰੋਟੈਕਟ ਕੀਤਾ ਜਾਊਗਾ। ਆਜ਼ਾਦ ਹੁੰਦੇ ਹੀ ਸਾਨੂੰ ਜਰਾਇਮ ਪੇਸ਼ਾ ਡਿਕਲੇਅਰ ਕਰਤਾ ਵੀ ਇਹ ਤਾਂ ਕਿਸੇ ਲਾਅ ਐਂਡ ਆਰਡਰ ਦੇ ਅਧੀਨ ਰਹਿਣ ਵਾਲੀ ਕੌਮ ਹੀ ਨਹੀਂ ਹੈ। ਪਰ ਉਹ ਕੌਮ ਜਿਹੜੀ ਸਰਬੱਤ ਦਾ ਭਲਾ ਮੰਗਦੀ ਆ। ਅਸੀਂ ਰੋਜ਼ ਅਰਦਾਸ 'ਚ ਇੱਕੋ ਹੀ ਗੱਲ ਕਰਦੇ ਆ, ਨਾਨਕ ਨਾਮ ਚੜ੍ਹਦੀ ਕਲਾ ਸਰਬੱਤ ਦਾ ਭਲਾ। ਹੁਣ ਜਿਹੜੀ ਸਰਬੱਤ ਦਾ ਭਲਾ ਮੰਗੇ ਕੌਮ, ਉਹ ਕਦੇ ਆਪਦੇ ਨਿੱਜ ਲਈ ਲੜੂਗੀ? ਉਹ ਇੱਕ ਆਪਦੇ ਖਿੱਤੇ ਲਈ ਲੜੂਗੀ? ਸਾਡਾ ਤਾਂ ਸਿਧਾਂਤ ਹੀ ਉਹ ਆ ਸਰਬੱਤ ਦੇ ਭਲੇ ਵਾਲਾ। ਔਰ ਉਹ ਸਿਧਾਂਤ ਕਿੱਥੋਂ ਆਇਆ? ਮੀਰੀ ਪੀਰੀ ਦੇ ਸਿਧਾਂਤ ਨੂੰ ਦੇਖ ਲਓ। ਅਕਾਲ ਤਖਤ ਸਾਹਿਬ, ਇਹਦੀ ਇੱਕ ਛੋਟੀ ਜਿਹੀ ਉਦਾਹਰਨ ਦੇਣਾ। ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਉਸ ਵੇਲੇ ਤੇ ਦਾ ਜਮਰੌਦ ਤੋਂ ਲੈ ਕੇ ਸਾਡੇ ਦਿੱਲੀ ਤਾਈਂ ਰਾਜ, ਐਡਾ ਵੱਡਾ ਰਾਜ ਜਿਹਦੇ ਨਾਲ ਬ੍ਰਿਟਿਸ਼ ਗਵਰਨਮੈਂਟ ਜਾਂ ਬ੍ਰਿਟਿਸ਼ ਰਾਜ ਤੇ ਫ੍ਰੈਂਚ ਰਾਜ ਸੰਧੀਆਂ ਕਰਦੇ ਸੀ, ਕਿੱਡਾ ਪਾਵਰਫੁਲ ਰਾਜ ਹੋਊਗਾ ਉਸ ਵੇਲੇ ਦਾ ਰਾਜ। ਤੇ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਸੀ ਉਦੋਂ ਅਕਾਲੀ ਫੂਲਾ ਸਿੰਘ, ਉਹਨਾਂ ਨੇ ਸਜ਼ਾ ਲਾਤੀ ਮਹਾਰਾਜੇ ਨੂੰ ਵੀ ਤੇਰੇ ਸੌ ਕੋੜੇ ਪੈਣਗੇ, ਤੂੰ ਤੋਹੀਨ ਕੀਤੀ ਆ ਸਿੱਖ ਰਵਾਇਤਾਂ ਦੀ। ਤੇ ਮਹਾਰਾਜਾ ਆਪਦਾ ਕੁੜਤਾ ਲਾਹ ਕੇ ਸਾਹਮਣੇ ਖੜਾ ਹੋ ਗਿਆ ਵੀ ਮਾਰ ਲਓ। ਕਿਉਂ? ਕਿਉਂਕਿ ਉਸ ਵੇਲੇ ਜਿਹੜਾ ਸਾਡਾ ਪੰਥ ਸੀ, ਸਾਡੀ ਕੌਮ ਸੀ, ਉਹ ਮਹਾਰਾਜਾ ਬੇਸ਼ੱਕ ਮਹਾਰਾਜਾ ਰਣਜੀਤ ਸਿੰਘ ਨੂੰ ਮੰਨਦੀ ਸੀ, ਪਰ ਪੰਥ ਦੀ ਅਧੀਨਗੀ ਕਿਹਦੀ ਸੀ? ਸ਼੍ਰੀ ਅਕਾਲ ਤਖਤ ਸਾਹਿਬ ਦੀ। ਮਹਾਰਾਜੇ ਨੂੰ ਪਤਾ ਸੀ ਇਹ ਗੱਲ ਵੀ ਕੌਮ ਅਧੀਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਆ, ਤੇ ਮਹਾਰਾਜਾ ਚਾਹੇ ਬੇਸ਼ੱਕ ਮੈਨੂੰ ਮੰਨਦੀ ਆ, ਜੇ ਅਕਾਲ ਤਖਤ ਸਾਹਿਬ ਤੋਂ ਇਹ ਹੁਕਮਨਾਮਾ ਜਾਰੀ ਹੋ ਗਿਆ ਵੀ ਮਹਾਰਾਜੇ ਨੂੰ ਅਸੀਂ ਬੇਦਖਲ ਕਰਦੇ ਆ, ਅੱਜ ਤੋਂ ਸਾਡੀ ਕੌਮ ਦਾ, ਸਾਡੇ ਪੰਥ ਦਾ ਮਹਾਰਾਜਾ ਨਹੀਂ ਆ, ਮਹਾਰਾਜੇ ਦੀ ਹਿੰਮਤ ਨਹੀਂ ਸੀ ਵੀ ਉਸ ਤਖਤ ਤੇ ਬਹਿ ਸਕੇ। ਸੋ ਸਿਧਾਂਤ ਕਿੱਥੋਂ ਨਿਕਲਿਆ ਇਹ ਮੀਰੀ ਤੇ ਪੀਰੀ ਦਾ? ਉਹ ਅਕਾਲ ਤਖਤ ਸਾਹਿਬ ਦਾ ਮੀਰੀ ਤੇ ਪੀਰੀ ਦਾ ਸਿਧਾਂਤ ਕੀ ਆ? ਅਕਾਲ ਦਾ ਤਖਤ ਆ ਉਹ, ਅਕਾਲ ਦਾ, ਅਕਾਲ ਪੁਰਖ ਦਾ ਤਖਤ ਆ, ਜਿੱਥੋਂ ਮੀਰੀ ਕਿਰਦਾਰ ਤੇ ਸਿਆਸਤ ਨਾਲ ਸੰਬੰਧਿਤ ਆ, ਪੀਰੀ ਧਰਮ ਨਾਲ ਸੰਬੰਧਿਤ ਆ। ਇਹਦਾ ਮਤਲਬ ਸਿਆਸਤ ਕਿਹੜੀ ਹੋਵੇ, ਉਹ ਵੀ ਅਕਾਲ ਪੁਰਖ ਦੀ ਸਿਆਸਤ ਹੋਵੇ। ਧਰਮ ਕਿਹੜਾ ਹੋਵੇ, ਅਕਾਲ ਪੁਰਖ ਦਾ ਧਰਮ ਹੋਵੇ। ਸੋ ਅਸੀਂ ਇਹਦੇ 'ਚ ਹੁਣ ਇਹੀ ਗੱਲ ਵਾਪਸ ਸਰਬੱਤ ਦੇ ਭਲੇ ਤੇ ਆਉਣੇ ਆ। ਜਦੋਂ ਅਕਾਲ ਪੁਰਖ ਦੀ ਸਿਆਸਤ ਕਰਨੀ ਆ, ਅਕਾਲ ਦੇ ਧਰਮ ਦੇ ਰਾਹੀਂ ਕਰਨੀ ਆ, ਉਦੋਂ ਇਕੱਲੇ ਸਿੱਖਾਂ ਲਈ ਹੋਊਗੀ ਉਹ? ਨਹੀਂ, ਉਹ ਫਿਰ ਹਿੰਦੂਆਂ ਲਈ ਵੀ ਹੋਊਗੀ, ਉਹ ਮੁਸਲਮਾਨਾਂ ਲਈ ਵੀ ਹੋਊਗੀ, ਉਹ ਦਲਿਤ ਭਰਾਵਾਂ ਲਈ ਵੀ ਹੋਊਗੀ। ਅਸੀਂ ਹਿੰਦੂ ਨੂੰ ਕਹਾਂਗੇ ਬਾਈ ਪੱਕੇ ਹਿੰਦੂ ਬਣੋ, ਤੁਹਾਡੇ ਨਾਲ ਖੜੇ ਆ, ਤੁਹਾਡੇ ਤੇ ਕਿਸੇ ਨੇ ਧੱਕਾ ਕੀਤਾ, ਤੁਹਾਡੇ ਨਾਲ ਜ਼ਬਰ ਜ਼ੁਲਮ ਕੀਤਾ, ਤੁਹਾਡੇ ਨਾਲ ਖੜੇ ਆ। ਮੁਸਲਮਾਨਾਂ ਨੂੰ ਕਹਾਂਗੇ ਪੰਜ ਨਮਾਜ਼ੀ ਪੱਕੇ ਮੁਸਲਮਾਨ ਬਣੋ, ਤੁਹਾਡੇ ਨਾਲ ਖੜੇ ਆ।
ਸੋ ਸਰਬੱਤ ਦੇ ਭਲੇ ਵਾਲੀ ਕੌਮ ਨੂੰ ਇੱਕ ਪਾਸੇ ਧੱਕ ਕੇ ਵੱਖਵਾਦੀ, ਆਤੰਕਵਾਦੀ, ਖਾਲਿਸਤਾਨੀ ਇਹ ਤਾਂ ਡਰਾਉਂਦੇ ਆ, ਇਹ ਤਾਂ ਸਾਜ਼ਿਸ਼ਾਂ ਘੜਦੇ ਆ। ਸੋ ਇੱਕ ਤਾਂ ਗੱਲ ਇੱਥੇ ਆ ਕੇ ਖਤਮ ਹੁੰਦੀ ਹੈ। ਦੂਜੀ ਸਾਡੀ ਸਭ ਤੋਂ ਵੱਡੀ ਤਰਾਸਦੀ ਕੀ ਰਹੀ? ਅੱਜ ਲੋਕਾਂ ਦਾ ਸੰਘਰਸ਼ ਆ। ਹਮੇਸ਼ਾ ਬੜੇ ਸੰਘਰਸ਼ ਪੰਜਾਬ ਨੇ ਪੈਦਾ ਕੀਤੇ ਆ, ਇਹ ਗੱਲ ਆਪਾਂ ਸਮਝੀਏ। ਪੰਜਾਬ ਨੇ ਰੀਸੈਂਟ ਆਪਾਂ ਹੁਣੇ ਜੇ ਆਪਾਂ ਗੱਲ ਕਰੀਏ, ਸਰਬੱਤ ਖਾਲਸਾ, ਬਰਗਾੜੀ ਦਾ ਮੋਰਚਾ, ਵੱਡੇ ਵੱਡੇ ਮੋਰਚੇ ਲੱਗੇ ਆ, ਪਰ ਸਾਡੇ ਹੱਥ ਲੱਗੀ ਨਿਰਾਸ਼ਤਾ। ਕਿਉਂ? ਕਿਉਂਕਿ ਅਸੀਂ ਲੋਕਾਂ ਦਾ ਸੰਘਰਸ਼ ਪੈਦਾ ਹੁੰਦਾ, ਲੋਕ ਲੋਕਾਂ ਚੋਂ ਬਾਹਰ ਆਉਂਦਾ, ਔਰ ਉਹ ਸੰਘਰਸ਼ ਅੱਗੇ ਆਗੂਆਂ ਦੇ ਹੱਥ 'ਚ ਫੜਾ ਦਿੰਦੇ ਆ, ਤੇ ਉਹ ਲੋਕਾਂ ਦੇ ਸੰਘਰਸ਼ ਤੋਂ ਆਗੂਆਂ ਦਾ ਸੰਘਰਸ਼ ਬਣ ਜਾਂਦਾ। ਮੁੜ ਕੇ ਉਹ ਆਗੂਆਂ ਨੂੰ ਤੇ ਦਬਾਅ ਵੀ ਪੈਂਦਾ, ਉਹਨਾਂ ਨੂੰ ਡਰਾਇਆ ਵੀ ਜਾਂਦਾ, ਉਹਨਾਂ ਨੂੰ ਲਾਲਚ ਵੀ ਦਿੱਤੇ ਜਾਂਦੇ ਆ, ਤੇ ਉਹ ਆਗੂ ਆਪਦੇ ਹਿਸਾਬ ਨਾਲ ਆਪਦੇ ਟੀਚਾ ਆਪਦੇ ਟੀਚੇ ਮਿੱਥ ਲੈਂਦੇ ਆ, ਤੇ ਉਹ ਟੀਚੇ ਮਿੱਥ ਕੇ ਉਹਨੂੰ ਹੀ ਪ੍ਰਾਪਤੀ ਮੰਨੀ ਬੈਠੇ ਰਹਿੰਦੇ ਆ। ਜਿਵੇਂ ਬਰਗਾੜੀ ਵੇਲੇ ਹੋਇਆ, ਜਿਹੜੇ ਉਸ ਵੇਲੇ ਦੇ ਆਗੂ ਸੀ ਉਹ ਇਹ ਮੰਨਦੇ ਆ ਵੀ ਸਾਡੀ ਬਹੁਤ ਵੱਡੀ ਪ੍ਰਾਪਤੀ ਸੀ ਉਸ ਮੋਰਚੇ ਚੋਂ, ਪਰ ਕੌਮ ਜਾਂ ਲੋਕ ਇਹ ਮੰਨਦੇ ਆ ਜਾਂ ਉਹਨਾਂ ਦੇ ਹੱਥ ਨਿਰਾਸ਼ਤਾ ਲੱਗੀ, ਕਿਉਂਕਿ ਆਗੂਆਂ ਨੇ ਆਪਦੇ ਟੀਚੇ ਮਿੱਥ ਲਏ ਸੀ। ਸੋ ਹੁਣ।